ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਹਾਂ। ਇੱਕ ਗੱਭਣ ਦੂਜਾ ਸੂਆ ਵੈੜ ਵਿਕਾਊ ਕੀਤੀ ਆ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਹਾਂਜੀ, ਵਧੀਆ ਜੀ।
ਠੀਕ ਆ, ਨਾਂ ਦੱਸੀ ਵੀਰ।
ਨਾਮ ਇਕਬਾਲ ਸਿੰਘ।
ਇਕਬਾਲ ਸਿੰਘ, ਠੀਕ ਆ ਬਾਈ ਇਕਬਾਲ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
81464।
ਠੀਕ ਆ।
79563।
ਠੀਕ ਆ।
ਹਾਂਜੀ।
ਗਾਂ ਘਰ ਦੀ ਹੈ ਬਈ ਇਹ?
ਹਾਂਜੀ, ਘਰ ਦੀ ਜੀ।
ਠੀਕ ਆ, ਕਿੰਨਵਾਂ ਸੂਆ ਸੂਣਾ ਬਈ ਇਹ?
ਇਹ ਦੂਜਾ ਸੂਆ ਸੂਣਾ ਹੈ।
ਦੂਜਾ ਸੂਆ ਸੂਣਾ।
ਹਾਂਜੀ।
ਠੀਕ ਆ, ਕਿੰਨੇ ਦਿਨ ਪਏ ਆ ਬਈ ਸੂਣ ਚ?
ਇਹਦੇ 9 ਤਰੀਕ ਨੂੰ ਦਿਨ ਪੂਰੇ ਜੀ।
ਠੀਕ ਆ, 9 ਤਰੀਕ ਨੂੰ ਦਿਨ ਪੂਰੇ, ਅੱਜ 29 ਤਰੀਕ ਹੋ ਗਈ।
ਹਾਂਜੀ।
ਠੀਕ ਆ, ਲਗਭਗ 10 ਕੁ ਦਿਨਾਂ ਵਾਂਗੂ ਪਏ ਆ।
ਹਾਂਜੀ।
ਠੀਕ ਆ, ਤੇ ਪਹਿਲੇ ਸੂਏ ਦੁੱਧ ਕਿੰਨਾ ਕੁ ਚੋਇਆ ਬਈ?
ਮੇਰੇ ਕੋਲ 18 ਕੁ ਲੀਟਰ ਦਾ ਦੁੱਧ।
18 ਲੀਟਰ ਚੋਇਆ ਹੋਇਆ।
ਹਾਂਜੀ।
ਠੀਕ ਆ, ਤੇ ਐਤਕੀਂ ਤਾਂ ਅਨੁਮਾਨ ਬਾਈ 20 ਲੀਟਰ ਤੋਂ ਬਾਹਰ ਜਾਊਗੀ ਫਿਰ?
ਹਾਂਜੀ, ਜਾਊਗੀ ਜੀ।
ਠੀਕ ਆ।
ਹਾਂਜੀ।
ਲਓ ਬਈ, ਨੇੜੇ ਹੋ ਕੇ ਨਾ ਤੁਹਾਨੂੰ ਥਣ ਹਵਾਨੇ ਦੀ ਜੱਜਮੈਂਟ ਕਰਾ ਦਿੰਦੇ, ਕ੍ਰਾਸ ਅੰਗ ਦੇ ਵਿੱਚ ਆ।
ਬਹੁਤ ਠੰਡੀ ਠੰਡੀ ਸੱਚੀ ਆ ਜੀ। ਲੈ।
ਬਾਕੀ ਠੰਡੀ ਸੀਲ ਦੀ ਗੱਲ ਕਰੀਏ, ਠੰਡੀ ਸੀਲ ਬਹੁਤ ਆ, ਵੇਖ ਸਕਦੇ ਆ।
ਲੈ ਲਓ।
10 ਦਿਨਾਂ ਦੀ ਕੱਚੀ ਆ, ਅੱਜ 29 ਤਰੀਕ ਹੋ ਗਈ ਤੇ 9 ਤਰੀਕ ਨੂੰ ਬਾਈਆਂ ਦਾ ਦਿਨ ਪੂਰੇ ਆ। ਬਾਕੀ ਹੋ ਸਕਦਾ ਵੀ ਕੋਈ 10 ਦਿਨ ਉੱਤੇ ਜਾਂਦੀ ਆ, 5-7 ਦਿਨ, ਤਾਂ ਇਹਨੇ ਲਗਭਗ 15 ਦਿਨਾਂ ਵਾਂਗੂ ਲੈ ਜਾਣੇ ਆ। ਫੇਸ ਚੈੱਕ ਕਰ ਸਕਦੇ ਆ, ਕ੍ਰਾਸ ਅੰਗ। ਬਾਕੀ ਠੰਡੀ ਸੀਲ ਕਰਮ ਵਾਲੀ ਬਹੁਤ।
ਇੱਧਰ ਬਹਿ ਜਾਓ ਆ ਕੇ, ਕੋਈ ਚੱਕਰ ਨਹੀਂ।
ਲੋ ਵੀ ਭਾਵੇਂ ਦੋਵੇਂ ਪਾਸੇ ਬਹਿ ਕੇ ਚੁਆਈ ਕਰ ਲਓ, ਏਡੀ ਠੰਡੀ ਸੀਲ ਆ। ਤੇ ਢਿੱਲ ਵੇਖ ਸਕਦੇ ਆ ਹਵਾਨੇ ਦੇ ਵਿੱਚ ਆ, ਸਾਰੇ ਢਿੱਲਾਂ ਵਾਲਾ ਕੱਢ ਕੇ ਸੂੰਦੀ ਹੈ ਨਾ, ਕਰਮ ਵਾਲੀ ਨੇ ਹਵਾਨਾ ਬਹੁਤ ਸੋਹਣਾ ਤਿਆਰ ਕਰ ਜਾਣਾ।
ਹਾਂਜੀ ਹਾਂਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਸੋਹਣਾ ਦੋਸਤੋ, ਕੋਈ ਫੋੜ ਛਾਂਗ ਨਹੀਂ, ਦੇਖ ਸਕਦੇ ਆ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਇਕਬਾਲ, ਤੋਰ ਕੇ ਵਿਖਾ ਦਿੰਦੇ। ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜੱਜਮੈਂਟ ਲਾ ਲੈਣੀ ਹੈ। ਲੈ ਚੱਲ, ਲਈ ਚੱਲ। ਦੇਖ ਸਕਦੇ ਆ, ਸਾਫ ਸੁਥਰੀ ਵਹਿੜ ਆ, ਕ੍ਰਾਸ ਅੰਗ ਆ, ਬੰਦ ਕੋਈ ਗੱਲ ਨਹੀਂ।
ਬੰਦ ਇੱਥੇ।
ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਪਿੰਡ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਬਾਈ ਇਕਬਾਲ, ਰੇਟ ਦੀ ਗੱਲ ਕਰੀਏ, ਰੇਟ ਕੀ ਕਰਾਂਗੇ ਇਹਦਾ?
60,000 ਰੁਪਇਆ ਜੀ।
60,000।
ਹਾਂਜੀ, ਕਰ ਦਾਂਗੇ ਜੀ।
ਠੀਕ ਹੈ, ਥੋੜਾ ਬਹੁਤਾ ਮਾਨਤਾਨ ਕਰਦੇ ਹਾਂ। ਠੀਕ ਆ, ਲਓ ਵੀ 60,000 ਰੁਪਏ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਹਵਾਨੇ ਦੀ ਜੱਜਮੈਂਟ ਦੁਬਾਰੇ ਤੁਹਾਨੂੰ ਫੇਰ ਕਰਵਾ ਦਿੰਦੇ ਆ।
ਪਰ ਹੁਣ ਨੂੰ ਹੱਥ ਲਾ ਦੇ, ਹੁਣ ਲਾਏਗਾ ਹੱਥ?
ਦੇਖ ਸਕਦੇ ਆ, ਸੋਹਣਾ ਹਵਾਨਾ ਫਿਕਸ ਤੇ 18 ਲੀਟਰ ਪਹਿਲੇ ਸੂਏ ਚੋਇਆ ਹੋਇਆ ਤੇ ਠੰਡੀ ਸੀਲ ਕਰਮ ਵਾਲੀ ਬਹੁਤ ਜ਼ਿਆਦੇ ਆ, ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ ਕੋਈ ਚੱਕਰ ਨਹੀਂ।
ਲਾ ਦੇ, ਲਾ ਦੇ, ਲਾ ਦੇ, ਲਾ ਦੇ। ਨਹੀਂ ਤਾਂ ਬਾਜੀ ਬਹਿ ਇੱਥੇ ਬਹਿ ਆ, ਅਸੀਂ ਬਹਿ ਕੇ ਹੱਥ ਮਾਰ ਦੇ।
ਦੇਖ ਸਕਦੇ। ਜਿਹੜੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।